ਸਾਉਣ ਦਾ ਮਹੀਨਾ ਚੱਲ ਰਿਹਾ ਹੈ ਅਤੇ ਲਗਾਤਾਰ ਚਿੰਤਪੁਰਨੀ ਦੇ ਵਿੱਚ ਮਾਂ ਦੇ ਭਗਤਾਂ ਵੱਲੋਂ ਲੰਗਰ ਲਾਏ ਜਾ ਰਹੇ ਨੇ। ਇਸੇ ਤਹਿਤ ਹੀ ਫਰੀਦਕੋਟ ਦੇ ਨਾਮੀ ਗਰੁੱਪਾਂ ਵੱਲੋਂ ਵੀ ਚੌਦ੍ਹਵਾਂ ਵਿਸ਼ਾਲ ਭੰਡਾਰਾ ਲਾਇਆ ਗਿਆ, ਜੋ ਕਿ ਛੇ ਅਗਸਤ ਤੋਂ ਸ਼ੁਰੂ ਹੋ ਕੇ ਤੇਰਾਂ ਅਗਸਤ ਤੱਕ ਚੱਲੇਗਾ ਅਤੇ ਚੌਦਾਂ ਨੂੰ ਸਮਾਪਤੀ ਹੋਵੇਗੀ। ਫਰੀਦਕੋਟ ਦੇ ਕੱਕੜ ਗਰੁੱਪ, ਓਮੇਗਾ ਬਿਲਡਰ ਅਤੇ ਆਸ਼ੀਅਨ ਬਿਲਡਰ ਵੱਲੋਂ ਲਗਾਤਾਰ ਹਰ ਵਾਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣਾ ਚੌਦ੍ਹਵਾਂ ਵਿਸ਼ਾਲ ਭੰਡਾਰਾ ਲਾਇਆ ਗਿਆ, ਜਿਸ ਵਿੱਚ ਸੰਗਤਾਂ ਦੇ ਲਈ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਸੰਗਤਾਂ ਵੱਲੋਂ ਹੰਬ ਹੰਬਾ ਕੇ ਪਹੁੰਚਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਗੌਰਵ ਕੱਕੜ ਨੇ ਕਿਹਾ ਕਿ ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਿੰਤਪੁਰਨੀ ਵਿਖੇ ਲੰਗਰ ਲਾਇਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਮਹਾਮਾਈ ਦੀ ਅਪਾਰ ਕਿਰਪਾ ਦੇ ਸਦਕਾ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ ਅਤੇ ਇੱਥੇ ਆ ਕੇ ਸੇਵਾ ਕੀਤੀ ਜਾਂਦੀ ਹੈ। ਨਾਲ ਹੀ ਉਹਨਾਂ ਮਾਤਾ ਚਿੰਤਪੁਰਨੀ ਅੱਗੇ ਫਰਿਆਦ ਕੀਤੀ ਕਿ ਹਰ ਇੱਕ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ, ਉਹਨਾਂ ਨੂੰ ਬਲ ਬਖਸ਼ੇ ਅਤੇ ਉਹ ਹਰ ਸਾਲ ਇਸੇ ਤਰ੍ਹਾਂ ਹੀ ਇੱਥੇ ਲੰਗਰ ਲਾਉਂਦੇ ਰਹਿਣ ਅਤੇ ਸੰਗਤਾਂ ਦੀ ਸੇਵਾ ਕਰਦੇ ਰਹਿਣ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਗੌਰਵ ਕੱਕੜ ਨੇ।
ਮਾਂ ਚਿੰਤਪੁਰਨੀ ਦੀ ਅਪਾਰ ਕਿਰਪਾ ਸਦਕਾ ਚੌਦ੍ਹਵਾਂ ਲੰਗਰ ਲੈ ਕੇ ਮੁਬਾਰਕਪੁਰ ਵਿਖੇ ਦਾਤੀ ਦੇ ਚਰਨਾਂ 'ਚ ਹਾਜ਼ਰ ਹਾਂ। ਅਸੀਂ ਸ਼ੁਕਰਗੁਜ਼ਾਰ ਹਾਂ ਲਲਿਤ ਕੱਕੜ ਜੀ, ਮੇਰੇ ਵੱਡੇ ਭਾਈ ਸਾਹਿਬ ਤੇ ਮੈਂ, ਕਿ ਮਾਤਾ ਚਿੰਤਪੁਰਨੀ ਨੇ ਸਾਡੇ ਤੇ ਅਪਾਰ ਕਿਰਪਾ ਕੀਤੀ ਹੈ, ਕਿਉਂਕਿ ਇਹ ਕਰਮਾਂ ਭਾਗਾਂ ਨਾਲ ਹੀ ਅਪਾਰ ਕਿਰਪਾ ਮਿਲਦੀ ਹੈ। ਮਾਤਾ ਰਾਣੀ ਦੀ ਅਪਾਰ ਕਿਰਪਾ ਨਾਲ ਅਸੀਂ ਇੱਥੇ ਸੰਗਤ ਦੇ ਦਰਸ਼ਨ ਕਰਦੇ ਹਾਂ ਤੇ ਲੰਗਰ ਪ੍ਰਸ਼ਾਦਾ ਸੰਗਤ ਨੂੰ ਛਕਾਉਂਦੇ ਹਾਂ। ਤੇ ਮੈਂ ਆਪ ਜੀ ਦੇ ਜ਼ਰੀਏ ਵੀ ਬੇਨਤੀ ਕਰੂੰਗਾ ਕਿ ਜਿੰਨੇ ਵੀ ਸਾਡੇ ਸਾਥੀ ਮੇਰੇ ਜ਼ਿਲ੍ਹੇ ਦੇ, ਮੇਰੇ ਹਲਕੇ ਦੇ, ਪੰਜਾਬ ਦੇ ਤੇ ਵੱਖ-ਵੱਖ ਸਟੇਟਾਂ ਤੋਂ ਮਾਤਾ ਰਾਣੀ ਦੇ ਦਰ ਤੇ ਜਾਣ ਵਾਲੀ ਸੰਗਤ ਇੱਥੇ ਰੁਕ ਕੇ ਜਾਵੇ ਤੇ ਲੰਗਰ ਪ੍ਰਸ਼ਾਦਾ ਛਕ ਕੇ ਜਾਵੇ। ਅਸੀਂ ਛੇ ਤਰੀਕ ਨੂੰ ਲੰਗਰ ਸ਼ੁਰੂ ਕਰ ਦਿੱਤਾ ਸੀ ਤੇ ਤੇਰਾਂ ਤਰੀਕ ਤੱਕ ਸਾਡਾ ਲੰਗਰ ਚੱਲਣਾ ਤੇ ਸ਼ਾਮ ਨੂੰ ਮਹਾਮਾਈ ਦਾ ਵਿਸ਼ਾਲ ਜਾਗਰਣ ਹੈ ਅਤੇ ਉਸ ਤੋਂ ਬਾਅਦ ਚੌਦਾਂ ਤਰੀਕ ਦੀ ਅਸੀਂ ਰਜੇਸ਼ ਜੀ ਵਾ- ਵਾਪਸੀ ਹੈ ਸਾਡੀ।
ਮਾਂ ਚਿੰਤਪੁਰਨੀ ਦੇ ਚੌਦ੍ਹਵਾਂ ਵਿਸ਼ਾਲ ਭੰਡਾਰਾ ਜਿਸੇ ਕੱਕੜ ਗਰੁੱਪ ਵੱਲੋਂ ਆਸੀਆ ਨੇ ਬਿਲਡਰ, ਓਮੇਗਾ ਬਿਲਡਰ, ਮਿਸਟਰ ਗੌਰਵ ਕੱਕੜ ਜੀ, ਐਮਡੀ ਮਿਸਟਰ ਗੌਰਵ ਕੱਕੜ ਫਰੀਦਕੋਟ ਵਾਲੇ। ਮਾਂ ਚਿੰਤਪੁਰਨੀ ਦੀ ਬਹੁਤ ਅਪਾਰ ਕਿਰਪਾ ਹੈ ਸਰੀਰ ਤੇ। ਮਹਾਮਾਈ ਦੀ ਕਿਰਪਾ ਬਣਾਈ ਰੱਖੇ ਔਰ ਇਸੇ ਤਰ੍ਹਾਂ ਹੀ ਲੰਗਰ ਭੰਡਾਰੇ ਚੱਲਦੇ ਰਹਿਣ ਜੀ।
ਹੈਲੋ ਹੈਲੋ।
ਜੈ ਮਾਤਾ ਦੀ। ਲੰਗਰ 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 ਜੀ ਲੰਗਰ।
ਰਾਜਮਾ ਚਾਵਲ ਪ੍ਰਸ਼ਾਦੇ ਦਾ ਲੰਗਰ ਜੀ।
ਇੱਕ ਸ਼ਾਟ ਇਹਨਾਂ ਦਾ ਵੀ ਕਰ।
ਮਾਂ ਚਿੰਤਪੁਰਨੀ ਅਪਾਰ ਕਿਰਪਾ ਸਦਕਾ ਗੌਰਵ ਕੱਕੜ ਗਰੁੱਪ ਵੱਲੋਂ ਲੰਗਰ ਚਲਾਇਆ ਜਾ ਰਿਹਾ ਵੀਰ ਜੀ, ਗਰਮਾ ਗਰਮ ਲੰਗਰ ਜੀ ਲੰਗਰ। ਮਾਂ ਚਿੰਤਪੁਰਨੀ ਇਸੇ ਤਰ੍ਹਾਂ ਹੀ ਮਹਾਮਾਈ ਕਿਰਪਾ ਬਣਾਈ ਰੱਖੇ ਔਰ ਲੰਗਰ ਭੰਡਾਰੇ ਚੱਲਦੇ ਰਹਿਣ।
ਲੋਰ ਲੋਰ ਲਾ ਦੋ।
ਵੀਡੀਓ ਬਣਾਉਣਾ ਜੀ। ਮੰਦਰ ਥੋੜਾ ਇੱਧਰ ਹੋ ਜਾਓ। ਥੋੜਾ ਮੰਦਰ ਇੱਧਰ ਕਰ ਦਿਓ, ਬੜੇ ਬੜੇ ਇੱਧਰ ਹੋ ਜਾਓ, ਬੜੇ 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 ਇੱਧਰ ਹੋ ਜਾਓ। ਸ਼ਾਬਾਸ਼, ਜੈ ਮਾਤਾ।